ਵਿੱਚ ਗੰਭੀਰ ਸੱਟਾਂ ਔਰ ਉਹਨਾਂ ਦੇ ਕਹਿਣ ਮੁਤਾਬਕ ਅੱਠ ਨੌਂ ਟਾਂਕੇ ਲੱਗੇ ਨੇ। ਉਹਨਾਂ ਦੇ ਜਿਹੜੇ ਮਾਤਾ ਜੀ ਆ, ਬਜ਼ੁਰਗ ਨੇ ਬਹੁਤ, ਤੁਸੀਂ ਵੀ ਦੇਖਿਆ ਅੰਦਰ ਉਹਨਾਂ ਨੂੰ। ਤੇ ਸਾਨੂੰ ਤੇ ਵੈਸੇ ਗੁਰੂ ਨੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਸਿਖਾਇਆ ਵਾ, ਸਾਡਾ ਪੰਜਾਬ ਦਾ ਇੱਕ ਸੱਭਿਆਚਾਰ ਆ। ਔਰ ਉਹ ਮਾਤਾ ਦੀ ਬਾਂਹ ਵੀ ਪੂਰੀ ਚਕਨਾਚੂਰ ਕੀਤੀ ਆ। ਬਹੁਤ ਮੰਦਭਾਗੀ ਘਟਨਾ, ਔਰ ਖਾਸ ਕਰਕੇ ਪੰਜਾਬ ਦੇ ਵਿੱਚ ਇਦਾਂ ਹੋਣਾ ਤੇ ਇਹਦੇ ਤੋਂ ਮਾੜਾ ਕੀ ਹੋ ਸਕਦਾ, ਜਿੱਥੇ ਸਾਨੂੰ ਸਾਰਿਆਂ ਨੂੰ ਇਹ ਸਿਖਾਇਆ ਜਾਂਦਾ ਵਾ ਕਿ ਆਪਾਂ ਮਿਲ ਜੁਲ ਕੇ ਰਹਿਣਾ, ਇੱਕ ਦੂਜੇ ਦਾ ਸਤਿਕਾਰ ਕਰਨਾ। ਗੁਰੂ ਘਰ ਦਾ ਜਿਹੜਾ ਗ੍ਰੰਥੀ ਹੁੰਦਾ ਵਾ, ਉਹਦਾ ਰੁਤਬਾ ਬਹੁਤ ਵੱਡਾ ਹੁੰਦਾ। ਉਹ ਗੁਰੂ ਗ੍ਰੰਥ ਸਾਹਿਬ ਦਾ ਇੱਕ ਸੇਵਾਦਾਰ ਆ। ਬਾਬਾ ਬੁੱਢਾ ਸਾਹਿਬ ਸਾਡੇ ਪਹਿਲੇ ਮੁੱਖ ਗ੍ਰੰਥੀ, ਜਿਨ੍ਹਾਂ ਦੇ ਬਾਰੇ ਸਾਡੇ ਇਤਿਹਾਸ 'ਚ ਲਿਖਿਆ, ਬੁੱਢਾ ਸਾਹਿਬ ਖੋਲੋ ਗ੍ਰੰਥ ਸਾਹਿਬ ਕਿਹਾ ਉਹਨਾਂ ਨੂੰ। ਅੱਜ ਗ੍ਰੰਥੀ ਸਿੰਘਾਂ ਦੇ ਨਾਲ ਇਹੋ ਜਿਹਾ ਧੱਕਾ ਕੋਈ ਵੀ ਕਰਦੇ ਗਲਤ ਆ, ਨਹੀਂ ਹੋਣਾ ਚਾਹੀਦਾ। ਅਸੀਂ ਜਿੱਥੇ ਦੂਜੀ ਗੱਲ ਧਾਰਮਿਕ ਭਾਵਨਾਵਾਂ, ਉਹਨਾਂ ਦੇ ਕੇਸਾਂ ਦਾੜੀ ਦੀ ਬੇਅਦਬੀ ਆ, ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਵੀ ਮਸਲਾ ਵਾ ਬਹਿ ਕੇ ਸੁਲਝਾਉਣਾ ਚਾਹੀਦਾ ਸੀ, ਨਾ ਕਿ ਕੁੱਟਮਾਰ ਕਰਨੀ ਚਾਹੀਦੀ ਸੀ, ਨਾ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨੀ ਚਾਹੀਦੀ ਸੀ। ਧਾਰਮਿਕ ਭਾਵਨਾਵਾਂ ਦੇ ਵੀ ਖਿਲਾਫ ਹੋਇਆ ਸਾਰਾ ਕੁਝ। ਜਿੱਥੇ ਜਿਹੜੇ ਵੀ ਬੰਦਿਆਂ ਨੇ ਕੀਤਾ, ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਕਿਸੇ ਹੋਰ ਪਿੰਡ ਦੇ ਵਿੱਚ ਵੀ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ। ਸਾਨੂੰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਚਾਹੀਦਾ, ਅਦਬ ਕਰਨਾ ਚਾਹੀਦਾ, ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ। ਮੈਂ ਤੇ ਉਹਨਾਂ ਨੂੰ ਦੇਖ ਕੇ ਬੜਾ ਮਹਿਸੂਸ ਕੀਤਾ ਵੀ ਇੱਕ ਬਜ਼ੁਰਗ ਮਾਂ ਦੀ ਇੰਨੀ ਬਾਂਹ ਤੋੜੀ ਹੋਈ, ਉਹਦੇ ਅੱਗੇ ਥੋੜੀ ਮਾਤਾ ਕਮਜ਼ੋਰ ਆ, ਉਹ ਉਹਦੇ ਐਂ ਲੱਗਦਾ ਵੀ ਉਹਨਾਂ ਮਾਰ ਹੀ ਦੇਣਾ ਸੀ ਉਹਨੂੰ। ਗਲਤ ਗੱਲ ਹੈ ਇਹ। ਜਿਹੜੇ ਵੀ ਅਨਸਰ ਹੈਗੇ ਆ, ਇਹ ਬਖਸ਼ੇ ਨਹੀਂ ਜਾਣੇ ਚਾਹੀਦੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ, ਗੁਰੂ ਘਰ ਦੇ ਗ੍ਰੰਥੀਆਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ। ਜੇ ਕੋਈ ਗੁਰਦੁਆਰਿਆਂ ਦੇ ਵਿੱਚ ਗਲਤ ਮਨਸ਼ਾ ਦੇ ਨਾਲ, ਉਹ ਜਿਵੇਂ ਕਹਿ ਰਿਹਾ ਵੀ ਉੱਥੇ ਗੱਡੀ ਉਹਨਾਂ ਲਿਆਂਦੀ ਸੀ, ਉਹ ਕੋਈ ਕਾਰੋਬਾਰ ਕਰਦੇ ਆ ਗਲਤ, ਇਹ ਥੋੜਾ ਗੁਰਦੁਆਰਾ ਤੇ ਸਾਡੇ ਲਈ ਮੁਕੱਦਸ ਤੇ ਪਵਿੱਤਰ ਥਾਂ ਵਾ, ਤੇ ਗ੍ਰੰਥੀ ਸਿੰਘ ਦਾ ਕੰਮ ਆ ਰੋਕਣਾ। ਜੇ ਗ੍ਰੰਥੀ ਨਹੀਂ ਰੋਕੂਗਾ ਤੇ ਰੋਕੂਗਾ ਕੌਣ? ਉਹ ਆਪਣੀ ਡਿਊਟੀ ਨਿਭਾ ਰਿਹਾ। ਔਨ ਡਿਊਟੀ ਇੱਕ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਹੋਣੀ, ਉਹਨੂੰ ਗੰਭੀਰ ਸੱਟਾਂ, ਇਹ ਚਿੰਤਾ ਦਾ ਵਿਸ਼ਾ। ਪੂਰਾ ਪੰਥ ਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਪਰਿਵਾਰ ਦੇ ਨਾਲ ਖੜਾ।
ਮੈਨੂੰ ਨਿਆਂ ਮਿਲਣਾ ਚਾਹੀਦਾ। ਮੈਂ ਨਿਆਂ ਤੋਂ ਉੱਪਰ ਕੁਛ ਨਹੀਂ ਮੰਗਦਾ। ਮੇਰੇ ਨਿੱਕੇ ਨਿੱਕੇ ਇਹ ਚਾਰ ਜਣੇ ਆ ਜੀ, ਤਿੰਨ ਭਰਾ ਇਹਨਾਂ ਦੇ, ਇੱਕ ਮੰਮੀ ਨਾਲ।
ਕਿੰਨੇ ਜਾਣੇ ਆ? ਅੱਛਾ, ਕਿਹੜੀ ਗੱਲੋਂ ਮਾਰਿਆ ਤੁਹਾਨੂੰ ਉਹਨਾਂ ਨੇ?
ਇਹ ਸਿਰਫ ਗੱਡੀ ਦੀ ਗੱਲੋਂ ਜ਼ਿਆਦਾ ਗੱਲ ਚੱਲੀ ਹੈ ਜੀ, ਨਸ਼ੇ ਵਾਲੀ ਗੱਡੀ ਲਾਉਂਦੇ ਸੀ ਗੁਰਦੁਆਰਾ ਸਾਹਿਬ।
ਕਿਹੜਾ ਨਸ਼ਾ ਵੇਚਦੇ ਆ?
ਇਹ ਚਿੱਟੇ ਦਾ ਵਪਾਰ ਕਰਦੇ ਆ ਜੀ, ਇਹਨਾਂ ਦੀ ਪਰਚੀ ਵੀ ਬੋਲ ਰਹੇ ਆ ਨਸ਼ੇ ਦੇ।
ਅੱਛਾ, ਤੁਸੀਂ ਕੀ ਕਿਹਾ ਇਹਨਾਂ ਨੂੰ?
ਮੈਂ ਕਿਹਾ ਗੱਡੀ ਨਹੀਂ ਇੱਥੇ ਲਾਉਣੀ, ਗੁਰੂ ਘਰ ਮਾੜੇ ਕਰਮ ਵਾਲੀ ਗੱਡੀ ਨਹੀਂ ਲੱਗਣੀ।
ਹਾਂਜੀ।
ਸੱਚਾਈ ਬੋਲਣ ਤੇ ਇਹਨਾਂ ਨੇ ਮੈਨੂੰ ਗੁਰਦੁਆਰਾ ਸਾਹਿਬ ਅੰਦਰ ਵਾੜ ਕੇ ਕੁੱਟਿਆ, ਨਾਲੇ ਮੇਰੇ ਸਿਰ ਦੇ ਕੇਸ ਕੀਤੇ, ਵਾਲ ਪੱਟੇ, ਪੱਗ ਲਾਹੀ। ਮੈਂ ਬਹੁਤ ਵੱਡੀਆਂ ਹਰਕਤਾਂ ਕੀਤੀਆਂ, ਮੇਰੀ ਬੇਇੱਜ਼ਤੀ ਪੂਰੇ ਦੁਨੀਆ ਦੀ ਫੈਲ ਗਈ, ਦਾ ਲੰਗਰ ਤੱਕ ਜਦ ਵੀ ਮੇਰੇ ਕੇਸ।
ਦੇਖੋ ਦੇਖੋ, ਮੇਰੀ ਗੱਲ ਸੁਣੋ ਸਰਦਾਰ, ਬੇਇੱਜ਼ਤੀ ਤੁਹਾਡੀ ਨਹੀਂ ਹੋਈ, ਬੇਇੱਜ਼ਤੀ ਉਹਨਾਂ ਦੀ ਹੋਈ। ਇੱਕ ਇੱਕ ਜਾਣੇ ਨੂੰ ਇੰਨੇ ਜਾਣੇ ਪੈ ਜਾਣ, ਉਹ ਸਹੀ ਗੱਲ ਨਹੀਂ ਸੀ। ਦੇਖੋ, ਜੋ ਵੀ ਹੋਇਆ ਗਲਤ ਹੋਇਆ, ਪਰ ਪੰਥ ਤੁਹਾਡੇ ਨਾਲ ਆ।
ਅਕਾਲ ਤਖਤ ਸਾਹਿਬ ਤੁਹਾਡੇ ਨਾਲ ਆ।
ਸਰ
ਆਪਾਂ ਸਾਰੇ ਮਾਮਲੇ ਨੂੰ ਦੇਖ ਰਹੇ ਹਾਂ। ਕਿਸੇ ਵੀ ਸਿੱਖ ਦੇ ਇਦਾਂ ਕਰਨਾ ਵੀ ਗੁਰਦੁਆਰਾ ਸਾਹਿਬ ਸਾਡਾ ਗੁਰਦੁਆਰਾ ਵਾ, ਸਾਡੀ ਜਿੰਦ ਜਾਨ ਆ, ਪਾਤਸ਼ਾਹ ਉੱਤੇ। ਤੁਸੀਂ ਆਪਣੀ ਡਿਊਟੀ ਨਿਭਾ ਰਹੇ ਸੀ ਉੱਥੇ?
ਹਾਂਜੀ, ਸੇਵਾ ਕਰ ਰਹੇ ਮਹਾਰਾਜ।
ਤੁਸੀਂ ਗ੍ਰੰਥੀ ਸਿੰਘ ਉੱਥੋਂ ਦੇ?
ਹਾਂਜੀ, ਸੇਵਾ ਕਰ ਰਹੇ ਤੇ ਤੇਰਾਂ ਚੌਦਾਂ ਸਾਲ ਤੋਂ ਮੈਂ ਸੇਵਾ ਮਹਾਰਾਜ ਦੀ ਮਨ ਤਨ ਲਾ ਕੇ ਕਰਨਾ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਗ੍ਰੰਥੀ? ਅੱਛਾ,
ਬਹੁਤ ਮਹਾਰਾਜ ਨੇ ਮੈਨੂੰ ਪਿਆਰ ਹੈ, ਬਹੁਤ ਹੀ ਜ਼ਿਆਦਾ ਮਹਾਰਾਜ।
ਤੁਹਾਡੇ ਸਿਰ 'ਤੇ ਕਿੰਨੀ ਕੁ ਸੱਟ ਆ?
ਮੇਰੇ ਸਿਰ ਤੇ ਪਤਾ ਨਹੀਂ ਅੱਠ ਨੌ ਟਾਂਕੇ ਲੱਗੇ ਆ ਜੀ, ਇਸ ਦਾ ਸਿਰ ਲੱਗਾ।
ਅੱਛਾ,
ਮੇਰੇ ਕੇਸ ਵੀ ਥੋੜ੍ਹੇ
ਤੁਹਾਡੀ ਸਿਹਤ ਠੀਕ ਆ ਹੁਣ? ਕੋਈ ਘਬਰਾਹਟ ਤਾਂ ਨਹੀਂ ਹੁੰਦੀ?
ਚੱਕਰ ਚੁੱਕਰ ਆਉਂਦੇ ਰਹਿੰਦੇ ਆ ਜੀ, ਰਾਤੀ ਚੱਕਰ ਆਉਂਦੇ ਆ।
ਚਲੋ ਮੈਂ ਡਾਕਟਰ ਕੋਲ ਰਿਪੋਰਟ ਦੇਣਾ, ਪਰ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ। ਮੈਂ ਸੱਚੇ ਪਾਤਸ਼ਾਹ ਅੱਗੇ ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰੂੰਗਾ ਤੇ ਤੁਹਾਨੂੰ ਨਿਆਂ ਮਿਲੂਗਾ।
ਸਰ ਮੇਰੇ
ਨਹੀਂ ਹੈਗੀ। ਤੁਸੀਂ ਚੜ੍ਹਦੀ ਕਲਾ 'ਚ ਰਹਿਣਾ, ਪਾਠ ਕਰਨਾ, ਵਾਹਿਗੁਰੂ ਵਾਹਿਗੁਰੂ ਕਰ ਲਓ। ਜੇ ਪਾਠ ਨਹੀਂ ਆਉਂਦਾ ਪਾਠ ਕਰੋ, ਭਾਈ ਸਾਹਿਬ ਨੂੰ ਆਉਂਦਾ ਪਾਠ। ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋ, ਪਾਤਸ਼ਾਹ ਗੁਰੂ ਸਾਹਿਬ ਤੁਹਾਡੇ ਨਾਲ ਆ, ਪੰਥ ਤੁਹਾਡੇ ਨਾਲ ਆ। ਸੱਚੇ ਪਾਤਸ਼ਾਹ ਦਾ ਅਕਾਲ ਤਖਤ ਹਮੇਸ਼ਾ ਮਜਲੂਮਾਂ ਲਈ ਖੜਿਆ ਵਾ ਤੇ ਅਕਾਲ ਤਖਤ ਸਾਹਿਬ ਦਾ ਸੇਵਾਦਾਰ ਹੋਣ ਦੇ ਨਾਤੇ ਅਸੀਂ ਤੁਹਾਡੇ ਕੋਲ ਆਏ ਆ। ਅਸੀਂ ਤੁਹਾਡੇ ਨਾਲ ਆ, ਤੁਸੀਂ ਮੇਰੇ ਮਾਂ ਹੋ, ਘਬਰਾਉਣਾ ਨਹੀਂ ਕਿਸੇ ਗੱਲੋਂ ਆਪਾਂ। ਮੈਂ ਤੁਹਾਡੀ ਤੰਦਰੁਸਤੀ ਦੀ ਵੀ ਪਾਤਸ਼ਾਹ ਅੱਗੇ ਅਰਦਾਸ ਕਰਦਾ, ਬਾਕੀ ਤੁਹਾਨੂੰ ਨਿਆਂ ਮਿਲੂਗਾ। ਦੇਖੋ, ਦੁਪਹਿਰੇ ਮੈਨੂੰ ਪਤਾ ਲੱਗਾ ਕਿ ਇੱਥੇ ਸੈਂਚਾਂ ਪਿੰਡ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘ, ਉਹਨਾਂ ਦੇ ਮਾਤਾ ਜੀ, ਉਹਨਾਂ ਨੂੰ ਬਹੁਤ ਗੰਭੀਰ ਸੱਟਾਂ ਲਾਈਆਂ। ਉਹ ਗੁਰੂ ਘਰ ਦੀ ਮਾਣ ਮਰਿਆਦਾ ਤੇ ਪਹਿਰਾ ਦੇ ਰਿਹਾ ਸੀ ਉਹਨਾਂ ਦੇ ਕਹਿਣ ਮੁਤਾਬਕ, ਔਰ ਕੁਝ ਲੋਕਾਂ ਨੇ ਸਰਦ- ਅਹ ਜਿਹੜਾ ਗ੍ਰੰਥੀ ਸਿੰਘ ਆ ਉਹਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਔਰ ਉਹਨਾਂ ਦੇ ਕਹਿਣ ਮੁਤਾਬਕ ਅੱਠ ਨੌ ਟਾਂਕੇ ਲੱਗੇ ਨੇ। ਉਹਨਾਂ ਦੇ ਜਿਹੜੇ ਮਾਤਾ ਜੀ ਆ, ਬਜ਼ੁਰਗ ਨੇ ਬਹੁਤ, ਤੁਸੀਂ ਵੀ ਦੇਖਿਆ ਅੰਦਰ ਉਹਨਾਂ ਨੂੰ। ਤੇ ਸਾਨੂੰ ਤੇ ਵੈਸੇ ਹੀ ਗੁਰੂ ਨੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਸਿਖਾਇਆ ਵਾ, ਸਾਡਾ ਪੰਜਾਬ ਦਾ ਇੱਕ ਸੱਭਿਆਚਾਰ ਆ। ਔਰ ਉਹ ਮਾਤਾ ਦੀ ਬਾਂਹ ਵੀ ਪੂਰੀ ਚਕਨਾਚੂਰ ਕੀਤੀ ਆ। ਬਹੁਤ ਮੰਦਭਾਗੀ ਘਟਨਾ, ਔਰ ਖਾਸ ਕਰਕੇ ਪੰਜਾਬ ਦੇ ਵਿੱਚ ਇਦਾਂ ਹੋਣਾ ਤੇ ਇਹਦੇ ਤੋਂ ਮਾੜਾ ਕੀ ਹੋ ਸਕਦਾ, ਜਿੱਥੇ ਸਾਨੂੰ ਸਾਰਿਆਂ ਨੂੰ ਇਹ ਸਿਖਾਇਆ ਜਾਂਦਾ ਵਾ ਕਿ ਆਪਾਂ ਮਿਲ ਜੁਲ ਕੇ ਰਹਿਣਾ, ਇੱਕ ਦੂਜੇ ਦਾ ਸਤਿਕਾਰ ਕਰਨਾ। ਗੁਰੂ ਘਰ ਦਾ ਜਿਹੜਾ ਗ੍ਰੰਥੀ ਹੁੰਦਾ ਵਾ ਉਹਦਾ ਰੁਤਬਾ ਬਹੁਤ ਵੱਡਾ ਹੁੰਦਾ, ਉਹ ਗੁਰੂ ਗ੍ਰੰਥ ਸਾਹਿਬ ਦਾ ਇੱਕ ਸੇਵਾਦਾਰ ਆ। ਬਾਬਾ ਬੁੱਢਾ ਸਾਹਿਬ ਸਾਡੇ ਪਹਿਲੇ ਮੁੱਖ ਗ੍ਰੰਥੀ, ਜਿਨ੍ਹਾਂ ਦੇ ਬਾਰੇ ਸਾਡੇ ਇਤਿਹਾਸ 'ਚ ਲਿਖਿਆ, ਬੁੱਢਾ ਸਾਹਿਬ ਖੋਲੋ ਗ੍ਰੰਥ ਸਾਹਿਬ ਕਿਹਾ ਉਹਨਾਂ ਨੂੰ। ਅੱਜ ਗ੍ਰੰਥੀ ਸਿੰਘਾਂ ਦੇ ਨਾਲ ਇਹੋ ਜਿਹਾ ਧੱਕਾ ਕੋਈ ਵੀ ਕਰਦੇ ਗਲਤ ਆ, ਨਹੀਂ ਹੋਣਾ ਚਾਹੀਦਾ। ਅਸੀਂ ਜਿੱਥੇ ਦੂਜੀ ਗੱਲ ਧਾਰਮਿਕ ਭਾਵਨਾਵਾਂ, ਉਹਨਾਂ ਦੇ ਕੇਸਾਂ ਦਾੜੀ ਦੀ ਬੇਅਦਬੀ ਆ, ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਵੀ ਮਸਲਾ ਵਾ ਬਹਿ ਕੇ ਸੁਲਝਾਉਣਾ ਚਾਹੀਦਾ ਸੀ, ਨਾ ਕਿ ਕੁੱਟਮਾਰ ਕਰਨੀ ਚਾਹੀਦੀ ਸੀ, ਨਾ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨੀ ਚਾਹੀਦੀ ਸੀ। ਧਾਰਮਿਕ ਭਾਵਨਾਵਾਂ ਦੇ ਵੀ ਖਿਲਾਫ ਹੋਇਆ ਸਾਰਾ ਕੁਝ। ਜਿੱਥੇ ਜਿਹੜੇ ਵੀ ਬੰਦਿਆਂ ਨੇ ਕੀਤਾ, ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਕਿਸੇ ਹੋਰ ਪਿੰਡ ਦੇ ਵਿੱਚ ਵੀ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ। ਸਾਨੂੰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਚਾਹੀਦਾ, ਅਦਬ ਕਰਨਾ ਚਾਹੀਦਾ, ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ। ਮੈਂ ਤੇ ਉਹਨਾਂ ਨੂੰ ਦੇਖ ਕੇ ਬੜਾ ਮਹਿਸੂਸ ਕੀਤਾ ਵੀ ਇੱਕ ਬਜ਼ੁਰਗ ਮਾਂ ਦੀ ਇੰਨੀ ਬਾਂਹ ਤੋੜੀ ਹੋਈ, ਉਹਦੇ ਅਹ, ਅੱਗੇ ਥੋੜੀ ਮਾਤਾ ਕਮਜ਼ੋਰ ਆ ਉਹ, ਉਹਦੇ ਐ ਲੱਗਦਾ ਵੀ ਉਹਨਾਂ ਮਾਰ ਹੀ ਦੇਣਾ ਸੀ ਉਹਨੂੰ। ਗਲਤ ਗੱਲ ਆ ਇਹ। ਇਹ ਜਿਹੜੇ ਵੀ ਅਨਸਰ ਹੈਗੇ ਆ, ਇਹ ਬਖਸ਼ੇ ਨਹੀਂ ਜਾਣੇ ਚਾਹੀਦੇ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਗੁਰੂ ਘਰ ਦੇ ਗ੍ਰੰਥੀਆਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ। ਜੇ ਕੋਈ ਗੁਰਦੁਆਰਿਆਂ ਦੇ ਵਿੱਚ ਗਲਤ ਮਨਸ਼ਾ ਦੇ ਨਾਲ, ਉਹ ਜਿਵੇਂ ਕਹਿ ਰਿਹਾ ਵੀ ਉੱਥੇ ਗੱਡੀ ਉਹਨਾਂ ਲਿਆਂਦੀ ਸੀ, ਉਹ ਕੋਈ ਕਾਰੋਬਾਰ ਕਰਦੇ ਆ ਗਲਤ, ਇਹ ਥੋੜਾ। ਗੁਰਦੁਆਰਾ ਤੇ ਸਾਡੇ ਲਈ ਮੁਕੱਦਸ ਤੇ ਪਵਿੱਤਰ ਥਾਂ ਆ ਤੇ ਗ੍ਰੰਥੀ ਸਿੰਘ ਦਾ ਕੰਮ ਆ ਰੋਕਣਾ। ਜੇ ਗ੍ਰੰਥੀ ਨਹੀਂ ਰੋਕੂਗਾ ਤੇ ਰੋਕੂਗਾ ਕੌਣ? ਉਹ ਆਪਣੀ ਡਿਊਟੀ ਨਿਭਾ ਰਿਹਾ ਹੈ। ਔਨ ਡਿਊਟੀ ਇੱਕ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਹੋਣੀ, ਉਹਨੂੰ ਗੰਭੀਰ ਸੱਟਾਂ, ਇਹ ਚਿੰਤਾ ਦਾ ਵਿਸ਼ਾ। ਪੂਰਾ ਪੰਥ ਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਪਰਿਵਾਰ ਦੇ ਨਾਲ ਖੜਾ।
ਤਾਂ ਪੰਜਾਬੀ ਫਿਲਮਾਂ 'ਚ ਅਕਸਰ ਸਿੱਖੀ ਸਿਧਾਂਤ ਨੂੰ ਲੈ ਕੇ ਕਿੰਤੂ ਪਰੰਤੂ ਹੁੰਦਾ ਹੈ, ਕਿ ਇਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੋਂ ਕੋਈ ਆਦੇਸ਼ ਨਹੀਂ ਜਾਰੀ ਹੋ ਸਕਦਾ?
ਅੱਜ ਆਪਾਂ ਇਸ ਮਸਲੇ ਤੇ ਨਹੀਂ, ਉੱਥੇ ਕਰਾਂਗੇ ਗੱਲ।
ਬੜੀ ਬੇਅਦਬੀ ਕੀਤੀ ਮੇਰੇ ਜਥੇਦਾਰ ਜੀ ਪਿੰਡ ਦੇ, ਮੈਨੂੰ ਨਿਆਂ ਮਿਲਣਾ ਚਾਹੀਦਾ।